Bhalla ਜੀ ਨੂੰ ਜਿੰਨੀ ਕੁ ਉਮਰ ਸੰਸਾਰ 'ਚ ਭੇਜਦਿਆਂ ਸਵਾਸਾਂ ਦੀ ਪੂੰਜੀ ਬਖਸ਼ਿਸ਼ ਕੀਤੀ ਸੀ, ਮਿਲੀ ਸਾਹਾਂ ਦੀ ਪੂੰਜੀ ਨੂੰ ਪੂਰੀ ਕਰਕੇ ਪੰਜ ਤੱਤਾਂ ਦੇ ਬਣੇ ਸਰੀਰ ਨੂੰ ਫਾਨੀ ਦੁਨੀਆ 'ਚ ਛੱਡ ਕੇ ਅਕਾਲ ਚਲਾਣਾ ਕਰ ਗਏ ਹਨ। ਇਸ ਵਕਤ ਸ਼ਮਸ਼ਾਨ ਘਾਟ ਵਿਖੇ ਤਿਨਾਂ ਦੇ ਪਾਰਥਿਕ ਸਰੀਰ ਦੇ ਸੰਸਕਾਰ ਲਈ ਉਹਨਾਂ ਦਾ ਪਰਿਵਾਰ, ਰਿਸ਼ਤੇਦਾਰ, ਸਕੇ ਸੰਬੰਧੀ, ਮਿੱਤਰ ਸੱਜਣ, ਪ੍ਰਸ਼ੰਸਕ ਔਰ ਉਹਨਾਂ ਦੇ ਹਮ ਕਲਾਕਾਰ ਸੰਗਤੀ ਰੂਪ ਵਿੱਚ ਸੰਸਕਾਰ ਦੀ ਸੇਵਾ ਲਈ ਇਕੱਤਰ ਹੋਏ ਨੇ। ਚਿਤਾ ਤਿਆਰ ਹੈ, ਆਪ ਦਇਆ ਕਰੋ, ਚਿਤਾ ਨੂੰ ਅਗਨ ਭੇਟ ਕਰਨ ਦੀ ਆਗਿਆ ਬਖਸ਼ੋ। ਇਹਨਾਂ ਕੋਲੋਂ ਸੰਸਾਰ ਦਾ ਸਫ਼ਰ ਕਰਦਿਆਂ ਭੁੱਲਾਂ ਨੂੰ ਨਾ ਚਿਤਾਰਨਾ। ਅਸੀਂ ਕਲਯੁਗੀ ਜੀਵ ਹਾਂ, ਸਾਡੀ ਮੱਤ ਗੁਸਤਾਖ ਹੈ, ਸਾਡੇ ਸੁਭਾਅ 'ਚ ਭੁੱਲਾਂ ਦਾ ਦੁਹਰਾਓ ਹੈ। ਆਪ ਮਾਲਕ ਬਖਸ਼ੰਦ ਹੋ, ਦਇਆ ਕਰਕੇ ਬਖਸ਼।
ਬਈ ਹੁਣ ਤਾਂ ਹੋ ਗਿਆ ਯਾਰ, ਹੁਣ ਤਾਂ ਲੱਗਣਾ।
ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ, ਕੋਏ ਨਾ ਬੰਧੈ ਧੀਰ। ਮਾਲਕ ਜੀਓ, ਵੀਰ ਜੀ, ਮਹਾਰਾਜ ਆਪ ਜੀ ਨੇ jaswinder bhalla ਜੀ ਨੂੰ ਜਿੰਨੀ ਕੁ ਉਮਰ ਸੰਸਾਰ 'ਚ ਭੇਜਦਿਆਂ ਸਵਾਸਾਂ ਦੀ ਪੂੰਜੀ ਬਖਸ਼ਿਸ਼ ਕੀਤੀ ਸੀ, ਮਿਲੀ ਸਾਹਾਂ ਦੀ ਪੂੰਜੀ ਨੂੰ ਪੂਰੀ ਕਰਕੇ ਪੰਜ ਤੱਤਾਂ ਦੇ ਬਣੇ ਸਰੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਭਾਈ ਜੀ, ਹੁਣ ਪਿੱਛੇ ਹੋ ਜਾਓ।
ਨੀਚੇ ਹੋ ਜਾਓ ਜੀ, ਨੀਚੇ ਭਾਈ ਜੀ, ਨੀਚੇ ਹੋ ਜਾਓ। ਪਿੱਛੇ ਹੋ ਜਾਓ ਜੀ, ਪਿੱਛੇ ਹੋ ਜਾਓ।
ਪਿੱਛੇ ਹੋ ਜਾਓ ਜੀ। ਆ ਸ਼ੈੱਡ ਤੇ ਸ਼ੈੱਡ ਤੋਂ ਨਿਕਲ ਜਾਓ, ਸਾਰੇ ਜਣੇ ਨਿਕਲ ਜਾਓ। ਹਿੱਲੋ ਹੀ ਨਾ ਹੁਣ।
ਪਰ ਵੱਡਾ ਕਰ ਲਓ, ਸਰਕਲ ਵੱਡਾ ਕਰ ਲਓ।
ਖਿਲਾਫ ਖਿਲਾਫ
ਭਾਈ ਪਿੱਛੇ
ਥਾਂ ਛੱਡ ਦਿਓ, ਦੋ ਦੋ ਚਾਰ ਚਾਰ ਫੁੱਟ ਪਿੱਛੇ ਆਉਣਾ ਭਾਜੀ।
ਬ੍ਰਦਰ, ਹੋ ਗਿਆ, ਹੋ ਗਿਆ, ਸਾਡਾ ਕੰਮ ਹੋ ਗਿਆ।
भाई साहब,
ਪੁਖਰਾਜ, ਗੇੜਾ ਦੋ। ਆ ਚੱਪਲਾਂ ਲਾ ਲੈ ਪੁਖਰਾਜ।
अब सभी से हाथ जोड़ के जैसे भी प्लाट से नीचे हो।
ਪਿੱਛੇ ਹੋ ਜਾਓ ਜੀ ਸਾਰੇ, ਹੁਣ ਨੀਚੇ ਹੋ ਜਾਓ, ਥੱਲੇ ਹੋ ਜਾਓ ਹੁਣ। ਨਹੀਂ ਜੀ, ਪਲੀਜ਼।
ਉਹ ਜੋ ਹਮ ਰਿਕੁਐਸਟ ਹੀ ਹੈ ਯਾਰ ਸਾਡੀ, ਹਮ ਰਿਕੁਐਸਟ ਹੀ ਹੈ ਵੀਰੇ, ਹੋ ਜਾਓ, ਨੀਚੇ ਹੋ ਜਾਓ।
ਪਲੀਜ਼ ਪਿੱਛੇ ਹੋ ਜਾਓ ਜੀ, ਪਲੀਜ਼ ਪਲੀਜ਼। ਸਾਰਿਆਂ ਨੂੰ ਬੇਨਤੀ ਆ ਵੀ ਪਿੱਛੇ ਹੋ ਜਾਓ ਜੀ।
ਸਾਰਾ ਲਿਓ।
ਲੁੱਟੇ ਗਏ ਵੀਰੇ।